ਉੜੀਸਾ ਵਿਜੀਲੈਂਸ ਵਿਭਾਗ ਨੇ ਇੱਕ ਆਈਏਐਸ ਅਫਸਰ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ ਹੈ। ਦਰਅਸਲ ਦੱਸ ਦਈਏ ਕਿ ਇੱਕ ਇਹ ਆਈਏਐਸ ਅਫਸਰ ਜੋ ਹੈ, ਉਹ ਰੰਗੇ ਹੱਥੀਂ ਰਿਸ਼ਵਤ ਲੈਂਦਾ ਕਾਬੂ ਹੋ ਗਿਆ, ਜਿਸ ਨੇ ਹੁਣ ਇੱਕ ਵੱਡੇ ਕਾਰੋਬਾਰੀ ਤੋਂ ਰਿਸ਼ਵਤ ਦੀ ਮੰਗ ਕੀਤੀ ਸੀ। ਤਾਂ ਹਾਲਾਂਕਿ ਉਸਨੇ ਆਪਣੀ ਰਿਹਾਇਸ਼ ਤੇ ਉਸ ਕਾਰੋਬਾਰੀ ਨੂੰ ਬੁਲਾਇਆ, ਕਾਰੋਬਾਰੀ ਨੂੰ ਬੁਲਾ ਕੇ ਉਸ ਕੋਲੋਂ ਪੈਸੇ ਲਏ ਤੇ ਆਪਣੇ ਮੇਜ਼ ਦੇ ਦਰਾਜ ਦੇ ਵਿੱਚ ਰੱਖ ਦਿੱਤੇ। ਤੇ ਜਿਸ ਤੋਂ ਬਾਅਦ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 20 ਲੱਖ ਰੁਪਏ ਤੋਂ ਪਹਿਲਾਂ ਦੀ ਇਹ ਜਿਹੜੀ ਕਿਸ਼ਤ ਸੀਗੀ, ਯਾਨੀ ਕਿ ਇੱਕ ਉਸ ਦੀ ਗੱਲ ਹੋਈ ਸੀਗੀ। ਤੇ ਦੱਸ ਦਈਏ ਕਿ ਜਦੋਂ ਸਰਕਾਰੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਤੇ 47 ਲੱਖ ਰੁਪਈਆ ਉਸਦੇ ਘਰ ਦੇ ਵਿੱਚੋਂ ਬਰਾਮਦ ਹੋਇਆ। ਦਰਅਸਲ ਇਹ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਵੱਡੇ ਅਫਸਰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਹੋ ਗਏ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਰਿਸ਼ਵਤਖੋਰੀ ਨੂੰ ਖਤਮ ਕਰਨ ਨੂੰ ਲੈ ਕੇ ਲਗਾਤਾਰ ਹੀ ਵੱਡੇ ਪੱਧਰ ਤੇ ਮੁਹਿੰਮ ਜਾਰੀ ਹੈ, ਯਾਨੀ ਕਿ ਹੁਣ ਰਿਸ਼ਵਤ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਬੇਹੱਦ ਹੀ ਮੰਦਭਾਗੀ ਖਬਰ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਿਆਦਾ ਇੱਕ ਵੱਡਾ ਖੁਲਾਸਾ ਹੋਇਆ, ਜਦੋਂ ਇੱਕ ਵੱਡੇ ਆਈਏਐਸ ਅਫਸਰ ਦੇ ਕੋਲੋਂ 47 ਲੱਖ ਰੁਪਈਆ ਰਿਸ਼ਵਤ ਲੈਂਦਾ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਹਾਲਾਂਕਿ ਉਸ ਅਫਸਰ ਨੂੰ ਹੁਣ ਗ੍ਰਿਫਤਾਰ ਕਰ ਲਿਆ। ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋ ਗਿਆ। ਤਾਂ ਹਾਲਾਂਕਿ ਉਸ ਅਧਿਕਾਰੀ ਨੇ ਕਬੂਲ ਵੀ ਲਿਆ ਕਿ ਉਸਨੇ ਰਿਸ਼ਵਤ ਦੀ ਮੰਗ ਕੀਤੀ ਸੀ। ਤਾਂ ਵੱਡੇ ਖੁਲਾਸੇ ਹੋ ਗਏ ਨੇ। ਪੁਲਿਸ ਪੂਰੇ ਮਾਮਲੇ ਦੀ, ਵਿਜੀਲੈਂਸ ਜੋ ਹੈ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਕਹਿ ਸਕਦੇ ਹਾਂ, ਕਿਉਂਕਿ ਰਿਸ਼ਵਤਖੋਰੀ ਜਿਹੜੀ ਆ ਉਹ ਵੱਡੇ ਮਹਿਕਮਿਆਂ ਦੇ ਵਿੱਚ, ਵੱਡੇ ਅਧਿਕਾਰੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਚਲਿਤ ਹੈ। ਯਾਨੀ ਕਿ ਇਹ ਰਿਸ਼ਵਤਖੋਰੀ ਨੂੰ ਜਿੰਨਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਵੱਡੇ ਤੋਂ ਵੱਡੇ ਖੁਲਾਸੇ ਹੋ ਰਹੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਲਗਾਤਾਰ ਚਰਚਾਵਾਂ ਤੇਜ਼ ਨੇ। ਤਾਂ ਬਹੁਤ ਹੀ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਹੀ ਰਿਸ਼ਵਤਖੋਰੀ ਦੇ ਮਾਮਲੇ ਵੱਧ ਰਹੇ ਨੇ, ਤਾਂ ਉੱਥੇ ਹੀ ਵਿਜੀਲੈਂਸ ਪੁਲਿਸ ਜੋ ਹੈ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ। ਤਾਂ ਇਸ ਰਿਸ਼ਵਤਖੋਰੀ ਨੂੰ ਖਤਮ ਕਰਨ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਕੰਮਕਾਜ ਚੱਲਦਾ ਨਜ਼ਰ ਆ ਰਿਹਾ। ਤਾਂ ਜੇਕਰ ਕੋਈ ਵੀ ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਕਾਬੂ ਕੀਤਾ ਜਾ ਰਿਹਾ, ਤਾਂ ਰੰਗੇ ਹੱਥੀਂ ਉਸ ਨੂੰ ਕਾਬੂ ਕਰਕੇ ਗ੍ਰਿਫਤਾਰੀ ਹੋ ਰਹੀ ਹੈ। ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਦਰਅਸਲ ਉੜੀਸਾ ਵਿਜੀਲੈਂਸ ਵਿਭਾਗ ਦੇ ਵੱਲੋਂ ਜੋ ਹੈ ਆਈਏਐਸ ਅਧਿਕਾਰੀ, ਵੱਡੇ ਅਫਸਰ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹ ਰਿਸ਼ਵਤ ਲੈ ਰਿਹਾ ਸੀ ਇੱਕ ਵੱਡੇ ਕਾਰੋਬਾਰੀ ਕੋਲੋਂ। ਤੇ ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ, ਜਿਸ ਨੂੰ ਲੈ ਕੇ ਕਾਫੀ ਚਰਚਾਵਾਂ ਤੇਜ਼ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜੇਕਰ ਕੋਈ ਵੀ ਹੋਰ ਰਿਸ਼ਵਤ ਲੈ ਰਿਹਾ ਤਾਂ ਉਹ ਸਾਵਧਾਨ ਤੇ ਸੁਚੇਤ ਰਵੇ, ਕਿਉਂਕਿ ਕਿਸੇ ਵਕਤ ਵੀ ਤੁਸੀਂ ਅੜਿੱਕੇ ਆ ਸਕਦੇ ਹੋ ਤੇ ਤੁਹਾਡੇ ਮੁਸ਼ਕਲਾਂ ਦੇ ਵਿੱਚ ਵਾਧਾ ਜਿਹੜਾ ਵਾ ਹੋ ਸਕਦਾ ਹੈ। ਇਸ ਕਰਕੇ ਦੱਸ ਦਈਏ ਕਿ ਲਗਾਤਾਰ ਰਿਸ਼ਵਤ ਲੈਣ ਵਾਲੇ ਸਾਵਧਾਨ ਰਹਿਣ, ਕਿਉਂਕਿ ਰਿਸ਼ਵਤਖੋਰੀ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ।